ਅੱਗੇ ਹੋ।
ਅਧਿਕਾਰੀ ਸ਼ੇਰੇਵਾਲ ਤੋਂ ਤਿਹਾੜਾ ਸੜਕ ਆ ਇਹਦੇ 'ਚ 2 ਕਰੋੜ 46 ਲੱਖ ਰੁਪਇਆ ਲੱਗਣਾ, ਠੀਕ ਆ ਨਾ?
ਜੀ।
ਆ ਜਾਓ ਇਹ।
ਹਾਂਜੀ। ਕੀ ਨਾਮ ਹੈਗਾ ਤੇਰਾ? ਨਾਮ ਕੀ ਪਤਾ?
ਜਸ਼ਨਪ੍ਰੀਤ ਸਿੰਘ।
ਅੱਛਾ, ਕਿਸ ਚੀਜ਼ ਦਾ ਉਦਘਾਟਨ ਕੀਤਾ ਅੱਜ?
ਜੀ, ਸੜਕ ਦਾ ਜੀ।
ਇਹ ਸਾਡੀ ਨਵੀਂ ਪੀੜ੍ਹੀ ਹੈ ਜੀ, ਇਹਨੇ ਉਦਘਾਟਨ ਕੀਤਾ ਅੱਜ। ਇਹ ਜਦੋਂ ਸਕੂਲ ਜਾਂਦੇ ਹੁੰਦੇ ਸੀ, ਉਦੋਂ ਇਹਨਾਂ ਨੂੰ ਬੜਾ ਔਖਾ ਹੁੰਦਾ ਸੀ ਇਸ ਸੜਕ ਤੇ।
ਜੀ।
ਬਿਲਕੁਲ ਜੀ, ਬਿਲਕੁਲ।
ਇਹਨਾਂ ਨੇ ਹਮੇਸ਼ਾ, ਬੱਚਿਆਂ ਨੇ ਮੈਨੂੰ ਕਿਹਾ ਵੀ ਸਾਡੀ ਸੜਕ ਬਣਾ ਦਿਓ। ਅੱਜ ਇਹ ਸ਼ੇਰੇਵਾਲ ਤੋਂ ਤਿਹਾੜਾ ਸੜਕ ਆ।
ਜੀ।
ਇਹਦੇ 'ਚ 2 ਕਰੋੜ 46 ਲੱਖ ਰੁਪਇਆ ਲੱਗਣਾ। ਵਧੀਆ, ਮੈਨੂੰ ਆਸ ਆ ਮੇਰੇ ਡਿਪਾਰਟਮੈਂਟ ਤੇ, ਐਸਡੀਓ ਸਾਹਿਬ ਖੜੇ ਆ, ਜੇਈ ਸਾਹਿਬ ਖੜੇ ਆ, ਵੀ ਜਿਹੜੇ ਵਧੀਆ ਤਰੀਕੇ ਨਾਲ ਇਹ ਸੜਕ ਬਣਾਉਣਗੇ। ਇਹਦੀ 3 ਕਿਲੋਮੀਟਰ ਲੈਂਥ ਆ, 3 ਕਿਲੋਮੀਟਰ ਤੋਂ ਉੱਪਰ।
ਜੀ।
ਤੇ ਮੈਨੂੰ ਆਸ ਹੈ ਇਹਨਾਂ ਪਿੰਡਾਂ ਨੂੰ ਸੜਕਾਂ ਦੇ ਨਾਲ ਫਿਰ ਬੱਸਾਂ ਵੀ ਮਿਲਣਗੀਆਂ ਤੇ ਬੱਚਿਆਂ ਨੂੰ ਸਕੂਲ ਜਾਂਦੇ ਸਮੇਂ ਕੋਈ ਪ੍ਰੋਬਲਮ ਨਹੀਂ ਆਉਂਦੀ।
ਬਿਲਕੁਲ।
ਇਹ ਜਸ਼ਨ ਵਰਗੇ ਬੱਚੇ ਜਦੋਂ ਉਦਘਾਟਨ ਕਰਨਗੇ, ਫਿਰ ਇਹ ਵੱਡੇ ਅਫਸਰ ਜਦੋਂ ਬਣਨਗੇ, ਉਦੋਂ ਇਹ ਆਉਣ ਵਾਲੀ ਪੀੜ੍ਹੀ ਸਾਡੇ ਇਹ ਚੀਜ਼ਾਂ ਸੰਭਾਲੇਗੀ।
ਸਹੀ ਹੈ।
ਹਨਾ ਬੇਟਾ? ਹੁਣ ਬੋਲੋ।
ਹਾਂਜੀ।
ਮੈਂ ਧੰਨਵਾਦ ਮੁੱਖ ਮੰਤਰੀ ਸਾਹਿਬ।
ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਨਾਲੇ MLA ਸਾਹਿਬ ਦਾ, ਜਿਹਨੇ ਸਾਡੀ ਸੜਕ ਬਣਵਾਈ ਆ,
ਨਾਮ? ਬਸ ਸਹੀ ਹੈ, ਠੀਕ ਹੈ।
ਬਣਵਾਉਣ ਜਾ ਰਹੇ ਆ।
ਮੈਂ ਵੀ ਧੰਨਵਾਦ ਕਰਦੀ ਹਾਂ ਸਾਡੇ ਮੁੱਖ ਮੰਤਰੀ ਸਾਹਿਬ ਦਾ ਤੇ ਸਾਡੇ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਪਹਿਲ ਦੇ ਆਧਾਰ ਤੇ ਸਾਡਾ ਐਡਾ ਵੱਡਾ ਵੱਡਾ ਬਜਟ ਪਾਸ ਕੀਤਾ।
ਹਾਂਜੀ ਜੀ।
ਹਰਚੰਦ ਸਿੰਘ ਬਰਸਟ ਜੀ ਦਾ, ਜਿਹੜੇ ਹੁਣ ਸਾਡੇ ਲੋਕ ਇੱਥੋਂ ਚਿੱਕੜ ਚੋਂ ਨਿਕਲਦੇ ਸੀ, ਟੁੱਟੇ ਪ੍ਰੋਬਲਮ ਆਉਂਦੀ ਸੀ, ਉਹ ਨਹੀਂ ਆਏਗੀ ਉਹਨਾਂ।
ਠੀਕ ਹੈ। ਹਾਂਜੀ ਸਰ ਜੀ। ਜੀ ਬੋਲੋ, ਇਹ ਜਾਣਕਾਰੀ ਦਿਓ ਸੜਕ ਦੀ ਜਿਹੜੀ ਬਣ।
ਇਹ ਤਕਰੀਬਨ ਜਿਹੜੀ ਸੜਕ ਹੈ, ਇਹ ਪਹਿਲਾਂ 10 ਫੁੱਟੀ ਹੈ ਤੇ ਇਹਦੀ ਲੈਂਥ ਹੈਗੀ ਹੈ 3.32 ਕਿਲੋਮੀਟਰ।
ਅੱਛਾ ਜੀ। ਅੱਛਾ ਜੀ।
ਤੇ ਇਹ ਸੜਕ ਨੂੰ 10 ਤੋਂ 18 ਫੁੱਟ ਚੌੜਾ ਕੀਤਾ ਜਾਏਗਾ ਜੀ।
ਅੱਛਾ ਜੀ। ਕਿਹੜੇ ਕਿਹੜੇ ਸਰ ਪਿੰਡਾਂ ਨੂੰ ਲੱਗਦੀ ਹੈਗੀ ਸੜਕ?
ਤਕਰੀਬਨ ਇਹ ਇੱਥੋਂ ਸ਼ੁਰੂ ਹੋ ਜਾਂਦੀ ਹੈ ਸ਼ੇਰੇਵਾਲ ਤੋਂ ਜੀ, ਬੰਨ ਤੋਂ ਸ਼ੁਰੂ ਹੁੰਦੀ ਹੈ ਤੇ ਹਾੜਾ ਤੇ ਜਾ ਕੇ ਇਹ ਖਤਮ ਹੋਏਗੀ।
ਅੱਛਾ ਜੀ।
ਤੇ ਉਸ ਤੋਂ ਅੱਗੇ ਵੀ ਜਿਹੜੀ ਮੇਨ ਰੋਡ ਦੇ ਨਾਲ ਇਹ ਜੁੜ ਜਾਏਗੀ ਸੜਕ, ਕਿਉਂਕਿ ਤਿਹਾੜੇ ਦੀ ਜਿਹੜੀ ਫਿਰਨੀ ਹੈ ਉਹ ਆਲਰੇਡੀ ਅਸੀਂ 18 ਫੁੱਟ ਪਹਿਲਾਂ ਕੀਤੀ ਹੋਈ ਹੈ।
ਅੱਛਾ ਜੀ। ਇਹ ਕਦੋਂ ਤੱਕ ਸਰ ਕੰਪਲੀਟ?
ਇਹ ਮੇ ਵੀ ਸਾਡਾ ਟਾਰਗੇਟ ਹੈ ਜੀ, ਮਾਰਚ ਅਪ੍ਰੈਲ ਦੇ ਵਿੱਚ ਇਹ ਸੜਕ ਬਣ ਕੇ ਤਿਆਰ ਹੋ ਜਾਏਗੀ ਜੀ।
ਸਹੀ ਹੈ, ਠੀਕ ਹੈ। ਮੈਂ ਵਾਹ ਵੀ।
ਚੀਫ ਗੈਸਟ ਨੂੰ ਲੱਡੂ ਖਵਾਉਣੀ ਹੈ ਮੈਂ। ਚਲੋ ਆਓ ਬੇਟਾ, ਆਓ ਸਾਰੇ, ਆ ਜਾਓ, ਆ ਜਾਓ। ਇਹ ਨਵੀਂ ਪੀੜ੍ਹੀ ਹੈ ਜੀ, ਜਿਹੜਾ ਨਵਾਂ ਸਮਾਜ ਸਿਰਜੇਗੀ। ਲਓ ਜੀ, ਆ ਜਾ ਬੇਟੇ। ਤੂੰ ਲੱਡੂ, ਤੂੰ ਚੀਫ ਗੈਸਟ ਬਣ ਜਾਂਦਾ। Thank you ਜੀ, thank.
ਠੀਕ ਹੈ।
ਬਹੁਤ ਬਹੁਤ ਧੰਨਵਾਦ ਸਾਡੇ ਹਲਕੇ ਦੇ MLA ਭੈਣ ਸਰਵਜੀਤ ਕੌਰ ਮਾਣੂੰਕੇ ਦਾ ਔਰ ਸਰਦਾਰ ਭਗਵੰਤ ਸਿੰਘ ਮਾਨ ਦਾ ਜੀ, ਸਾਡੇ ਸੀਐਮ, ਹਰਮਨ ਪਿਆਰੇ cm ਤੇ ਜਿਨ੍ਹਾਂ ਨੇ ਭੈਣ ਜੀ ਨੇ ਸਾਡੇ ਪਿੰਡ 'ਚ ਸਾਡੇ ਨਾਲ ਵਾਅਦਾ ਕੀਤਾ ਸੀ ਵੋਟਾਂ ਵੇਲੇ ਵੀ।
ਕਦੋਂ ਤੁਸੀਂ ਮੰਗ ਰੱਖੀ ਸੀਗੀ ਜੀ MLA ਸਾਹਿਬ ਕੋਲ?
ਮੰਗ ਜੀ ਅਸੀਂ 2022 ਤੋਂ ਜਦੋਂ ਸਰਕਾਰ ਬਣੀ ਸੀ ਤੇ ਅਸੀਂ ਭੈਣ ਜੀ ਨੂੰ ਇਹ ਗੱਲ ਕਹਿਤੀ ਸੀਗੀ ਵੀ ਸਾਡੀਆਂ ਜਿਹੜੀਆਂ ਪਿੰਡਾਂ ਦੀਆਂ ਸੜਕਾਂ ਨੇ ਵੀ ਇਹ ਸਾਰੀਆਂ ਅਪਗ੍ਰੇਡ ਕਰਕੇ 18 ਫੁੱਟੀਆਂ ਤਿਆਰ ਕੀਤੀਆਂ ਜਾਣ।
ਹਾਂਜੀ। ਅੱਛਾ।
ਤੇ ਹੁਣ ਭੈਣ ਜੀ ਨੇ ਉਦਘਾਟਨ ਕੀਤਾ ਹੈ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਜਿਹੜੀਆਂ ਸਾਡੇ ਧਿਆੜੇ ਤੋਂ ਸ਼ੇਰੇਵਾਲ ਦੀ ਸੜਕ ਜਿਹੜੀ 18 ਫੁੱਟ
ਬਣ ਜਾ ਰਹੀ ਹੈ।
ਹਾਂ, ਮਨਜ਼ੂਰ ਹੋ ਗਈ ਹੈ।
ਠੀਕ ਹੈ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਹਲਕੇ ਦੇ ਮਾਣ ਅਤੇ ਸਨਮਾਨ ਭੈਣ ਸਰਵਜੀਤ ਕੌਰ ਮਾਣੂੰਕੇ ਦਾ। ਧੰਨਵਾਦ।
ਠੀਕ ਹੈ। ਹਾਂਜੀ ਜੀ, ਬੋਲੋ ਜੀ।
ਹਾਂਜੀ, ਜਿੱਦਾਂ ਹੀ ਵੀਰ ਜੀ ਨੇ ਦੱਸਿਆ, ਸਰਪੰਚ ਸਾਹਿਬ ਨੇ, ਇਸ ਸੜਕ ਦੇ ਨਾਲ ਸਾਡੇ ਹੋਰ ਵੀ ਅੱਗੇ ਕਾਫੀ ਪਿੰਡ ਨੇ ਜਿਹੜੇ ਕਿ ਇਹਦੇ ਨਾਲ ਅਟੈਚ ਨੇ।
ਜੀ।
ਸਾਨੂੰ ਇਹਦਾ ਸੜਕ ਦੇ ਨਾਲ ਹੋਰ ਵੀ ਬਹੁਤ, ਜਿੱਦਾਂ ਸਾਨੂੰ ਸ਼ਾਰਟਕਟ ਜਾਣਾ, ਪਹਿਲਾਂ ਅਸੀਂ ਪੱਤੀ ਮੁਲਤਾਨੀ ਧਿਆੜੇ ਤੋਂ ਇੱਧਰ ਨੂੰ ਜਾਂਦੇ ਹਾਂ, ਇਸ ਸੜਕ ਦੇ ਬਣਨ ਨਾਲ ਨਾਲ ਹੀ ਬਾਗੀਆਂ, ਬਹਾਦਰ ਕੇ ਅਤੇ ਹੋਰ ਵੀ ਅੱਗੇ ਜਿਹੜੇ ਮੋਗੇ ਹਲਕੇ ਦੇ ਪਿੰਡ ਨੇ, ਉਹਨਾਂ ਨੂੰ ਵੀ ਇੱਧਰ ਨੂੰ ਜਾਣ ਲਈ ਇੱਧਰ ਦੀ ਸੌਖਾ ਹੋ ਜੂਗਾ ਜੀ ਜਾਣਾ। ਅਤੇ ਜ਼ਿਆਦਾ ਜਿਹੜੀ ਵੱਡੀ ਪ੍ਰੋਬਲਮ ਸੀ, ਸਾਡੇ ਜਿਹੜੇ ਬੱਚੇ ਆ ਸਕੂਲ ਜਾਂਦੇ ਸੀ, ਹੁਣ ਉਹ ਵੀ ਆਪਦਾ ਖੁਸ਼ੀ ਖੁਸ਼ੀ ਟਾਈਮ ਸਿਰ ਸਕੂਲ ਪਹੁੰਚਣਗੇ ਅਤੇ ਟਾਈਮ ਸਿਰ ਘਰੇ ਪਹੁੰਚਣਗੇ।
ਜੀ।
ਸੋ ਅਸੀਂ MLA ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਠੀਕ।
Thank you.
ਠੀਕ ਹੈ ਜੀ।